ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੀਂਹ ਹਟਿਆ, ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ, ਪਰ ਫਿਰ ਵੀ ਬਚਾਅ ਹੋ ਗਿਆ, ਪਾਣੀ ਸੁੱਕ ਗਿਆ। ਉਹ ਤੁਹਾਨੂੰ ਵੀਡੀਓ ਪਾਈ ਸੀ ਆਪਾਂ, ਵਿਖਾਲੀ ਸੀ ਤੁਹਾਨੂੰ। ਤੇ ਹੁਣ ਆ ਗਿਆ ਲੈਂਟਰ ਤੱਕ ਕੰਮ। ਇਹ ਘਰ ਕਿਹਦਾ ਬਣ ਡਿਆ ਵਾ? ਇਹ ਗੁਰਵਰ ਦਾ ਘਰ ਬਣ ਡਿਆ। ਗੁਰਵਰ ਨੂੰ ਅੱਡ ਕਰ ਦੇਣਾ ਹੁਣ।
ਹੈਂ?
ਤੈਨੂੰ ਅੱਡ ਕਰ ਦੇਣਾ ਨਾ।
ਤੂੰ ਕੱਲਾ ਸੌਇਆ ਕਰਨਾ ਨਾ ਫਿਰ ਇੱਥੇ, ਜੇ ਤੇਰਾ ਘਰ ਬਣ ਗیا।
ਨਹੀਂ, ਮੈਂ ਤੇ ਗੁਰਵਰ ਨੇ ਸੌਇਆ ਕਰਨਾ ਇੱਥੇ।
ਇੱਕ ਮੰਮਾ ਨੇ, ਇੱਕ ਦੀਦੀ ਨੇ, ਇੱਕ ਪਾਪਾ ਨੇ।
ਟੱਬਰ ਸਾਰਾ ਚਾਹੀਦਾ।
ਤੇ ਫਿਰ ਸਾਰਾ ਟੱਬਰ ਚਾਹੀਦਾ ਵਾ।
ਹੋਰ।
ਗੱਲ ਸੁਣ, ਫਿਰ ਉਹ ਘਰ ਦਾ ਕੀ ਕਰਾਂਗੇ?
ਮੀਂਹ ਪੈ ਗਿਆ ਸੀ ਬਹੁਤ ਜ਼ਿਆਦਾ ਤੇ ਫਿਰ ਮਿਸਤਰੀ ਚਲੇ ਗਏ ਆਪਣੇ ਪਿੰਡ ਨੂੰ ਤੇ ਰਾਤ ਦੇ ਆ ਗਏ ਮਿਸਤਰੀ ਤੇ।
ਐਮਰਜੈਂਸੀ ਛੁੱਟੀਆਂ ਹੋ ਗਈਆਂ।
ਚਲੋ ਨਾਲੇ ਪਰਿਵਾਰ ਨੂੰ ਮਿਲ ਆਏ।
ਤੇ ਜ਼ਿਆਦਾ ਦਿਨ ਹੋ ਗਏ ਉੱਧਰ ਗਏ। ਮਿਸਤਰੀ ਵੀ ਮਿਲਾਓ ਨਾ।
ਆਹੋ, ਮਿਸਤਰੀ ਸਾਹਿਬ ਸਾਡੇ।
ਦੱਸੋ ਸਾਰਾ, ਕਿੱਥੋਂ ਆਏ?
ਇਹ ਮਿਸਤਰੀ ਸਾਹਿਬ ਆਏ, ਸਾਨੂੰ ਤਾਂ ਜਗਰਾਉਂ ਦਾ ਪਤਾ, ਬਾਕੀ ਨਹੀਂ ਪਤਾ ਪਿੰਡ ਪੁੰਡ ਦਾ। ਹੈਂ? ਮਖੂ ਲਾਗੇ। ਫਿਰ ਤੇ ਮਾਝੇ 'ਚ ਪੈ ਜਾਂਦੇ ਤੁਸੀਂ ਇਹ।
ਮਮਾ ਕਿੱਥੇ ਹੋ?
ਮਾਝਾ 'ਚ ਨਹੀਂ ਪੈਂਦਾ ਮਖੂ ਸਭ। ਤੇ ਫਿਰ ਤੇ ਆਪਣੇ ਇਲਾਕੇ ਦੇ ਮਾਝੇ ਦੇ ਪੈ ਜਾਂਦੇ ਹੈਗੇ। ਤੇ ਸਾਰੇ ਪੁੱਛਣ ਡਏ ਕਿ ਘਰ ਕਿਉਂ ਬਣਾ ਰਹੇ ਆ, ਕਿ ਤੁਹਾਡਾ ਘਰ ਚੰਗਾ ਭਲਾ ਹੈਗਾ ਵਾ।
ਉਹ ਕਹਿੰਦੇ, ਮੈਂ ਕਮੈਂਟ ਵੇਖਿਆ ਸੀਗਾ, ਤੁਹਾਡਾ ਘਰ ਏਡਾ ਸੋਹਣਾ, ਤੁਸੀਂ ਨਵਾਂ ਘਰ ਕਿਉਂ ਬਣਾਉਣ ਡਏ?
ਇਹ ਨਵਾਂ ਘਰ ਆ ਬਣਾਉਣ ਡਏ ਆ ਅਸੀਂ ਬੁੱਢੇ ਬੁੱਢੜੀ ਵਾਸਤੇ। ਇਹ ਜਿਹੜਾ ਵੱਡਾ ਹਾਂ।
ਉਹ ਵੇਖਾ, ਉਹ ਦਿੰਦਾ ਕਿਸੇ ਨੂੰ?
ਉਹ ਕਹਿੰਦਾ ਮੇਰਾ ਵਾ।
ਇਹ ਤੇਰਾ ਵਾ ਕਿ ਮੰਮਾ ਦਾ ਤੇ ਪਾਪਾ ਦਾ ਵਾ?
ਅਸੀਂ ਆਪਣਾ ਇੰਤਜ਼ਾਮ ਹੁਣ ਤੋਂ ਕਰਨ ਡਏ ਨਾ।
ਇੱਕ ਮੰਮਾ ਨੇ ਮੇਰੇ ਘਰ ਰਹਿਣਾ, ਇੱਕ ਦੀਦੀ ਨੇ ਮੇਰੇ ਘਰ।
ਮੰਮਾ ਨੇ ਮੇਰੇ ਘਰ ਰਹਿਣਾ, ਦੀਦੀ ਨੇ ਮੇਰੇ ਘਰ ਰਹਿਣਾ ਵਾ।
ਅੱਛਾ।
ਤੇ ਪਾਪਾ ਨੇ?
ਤੇ ਪਾਪਾ ਨੇ ਤੇ ਮੰਮਾ ਨੇ?
ਪਾਪਾ ਦੇ ਪਹਿਲੇ ਨੰਬਰ ਤੇ ਆਉਣਾ ਚਾਹੀਦਾ।
ਮੰਮਾ ਨੇ।
ਤੇ ਇਹ ਭਰ ਗਈਆਂ ਨੇ ਨੀਹਾਂ। ਨੀਹਾਂ ਜਿਹੜੀ ਖੜੀਆਂ ਹੋ ਗਈਆਂ, ਭਰੀਆਂ ਤੇ ਆਪਾਂ ਭਰਾਂਗੇ ਮਿੱਟੀ ਨਾਲ। ਹਾਂ। ਤੇ ਦੱਸੋ ਫਿਰ।
ਕੀ ਦੱਸੀਏ?
ਕਿ ਨਵਾਂ ਘਰ ਕਿਉਂ ਬਣ ਰਿਹਾ?
ਘਰ ਬਣ ਡਿਆ ਵਾ ਪ੍ਰੀ ਵੈਡਿੰਗ ਵਾਸਤੇ, ਨਵੇਂ ਜੋੜਿਆਂ ਵਾਸਤੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ, ਉਹਨਾਂ ਵਾਸਤੇ। ਤੇ
ਜਿਨ੍ਹਾਂ ਦੀ ਫੈਮਿਲੀ ਕੰਪਲੀਟ, ਉਹਨਾਂ ਵਾਸਤੇ ਵੀ, ਉਹ ਵੀ ਬਣਾ ਸਕਦੇ ਆ।
ਹਾਂਜੀ, post wedding, wedding photo shoot, ਬਾਕੀ web series.
post wedding, Web series.
ਤੇ ਜੇਲ੍ਹ ਜੂਲ ਦੀ ਵੀ ਲੋਕੇਸ਼ਨ ਬਣਾਉਣੀ ਆ ਇਨ ਫਿਊਚਰ, ਤੇ ਉਹ ਵੀ ਸਾਰੀਆਂ ਫੈਸਿਲਿਟੀਜ਼ ਮਿਲ ਜਾਇਆ ਕਰਨਗੀਆਂ, ਸਾਰਾ ਕੁਝ ਬਣਾਵਾਂਗੇ।
ਆ ਇਹ ਘਰ ਬਣ ਰਿਹਾ ਵੈਬ ਸੀਰੀਜ਼ ਆਪਣੀਆਂ, ਜੇ ਕਿਸੇ ਨੇ ਬਣਾਉਣੀ ਉਹ ਵੀ ਬਣਾ ਸਕਦਾ, ਅਸੀਂ ਤੇ ਬਣਾਵਾਂਗੇ ਹੀ। ਤੇ ਇਹ ਇੱਟਾਂ ਦਾ ਬਣ ਡਿਆ, ਪਰ ਇਹ ਸ਼ੇਪ ਇਹਨੂੰ ਆਪਾਂ ਕੱਚੇ 'ਚ ਕਰ ਦੇਣੀ ਹੈ ਤੇ ਕੱਚਾ ਹੀ ਬਣਾਉਣਾ ਵਾ, ਕਿਉਂਕਿ ਨੀਹਾਂ ਤੇ ਪੱਕੀਆਂ ਚਾਹੀਦੀਆਂ।
ਤੇ ਅੱਗੇ ਦੇ ਵੀਰ ਜੀ ਸਾਉਣ ਦਾ ਮਹੀਨਾ ਆ ਜਾਣਾ ਤੇ ਮੀਂਹ ਪੈ ਜਾਇਆ ਕਰਨਾ, ਤੇ ਉਹ ਫਿਰ ਚੁਣਾਈ ਨੂੰ ਕੋਈ ਫਰਕ ਤੇ ਨਹੀਂ ਪਊਗਾ? ਹਾਂ।
ਨਹੀਂ ਤੇ ਐ ਸਾਉਣ ਦਾ ਮਹੀਨਾ ਹੁਣੇ ਤੇ ਨਹੀਂ ਆ ਚੱਲਿਆ।
ਉਹਦਾ ਤੁਹਾਨੂੰ ਕੱਲ ਨੂੰ ਜਾ ਖੜ ਕੇ ਨਾ ਤੇ ਉਹ ਦਿਖਾ ਕੇ ਲਿਆਉਣਾ ਵਾ ਇੱਕ, ਤੇ ਉੱਥੇ ਉਹਨਾਂ ਨੇ ਜਿਹੜਾ ਭਾਮੜੀ ਜੀ ਸਾਧ ਨੀ ਸੀ ਹਨਾ ਰਾਮ, ਉਹਨਾਂ ਨੇ ਵੀ ਉਹ ਕੀਤਾ ਵਾ ਅੰਦਰ, ਪਰ ਉਹ ਪੂਰਾ ਹੀ ਪਲਸਤਰ ਵਰਗਾ ਵਾ, ਮਿੱਟੀ ਦਾ ਕੀਤਾ ਉਹਨਾਂ ਨੇ ਓਦਾਂ।
ਆਏ ਤੇ ਸਾਰਾ 14 ਦਿਨ ਹੀ ਮਹੀਨਾ ਗਿਆ ਵਾ ਦੇਸੀ। ਆਹੋ। ਹਾਂ। ਉੱਪਰ ਪੇਂਟ ਵੱਜ ਜਾਂਦਾ ਜੀ।
ਹੈ ਨਹੀਂ ਓਦਾਂ
ਉੱਤੇ ਪੇਂਟ ਤੇ ਉਹ ਮਾਰ ਦਿੰਦੇ ਆ।
ਨਹੀਂ, ਉਹ ਤੇ ਬੜਾ ਪੁਰਾਣਾ ਵਾ, ਬੜਾ ਪੁਰਾਣਾ ਵਾ, ਪਰ ਉਹ ਲੱਗਦਾ ਇਦਾਂ ਇਹਦਾ।
ਪਹਿਲੇ ਸਮਿਆਂ ਦਾ। ਹਾਂਜੀ, ਮੈਂ ਕਿਹਾ ਚੱਲ ਉਹ ਮੈਂ ਜਦੋਂ ਵੇਖਿਆ, ਮੈਂ ਕਿਹਾ ਦਿਖਾ ਕੇ ਖੜਾਂਗੇ ਫਿਰ।
ਹਾਂ, ਉਹ ਬੜੇ ਪੁਰਾਣਾ ਵਾ ਤੇ
ਹੁਣ ਕੀ ਆਂਦੇ ਆ, ਨੀਹਾਂ ਭਰ ਦੋ ਤੇ ਅਸੀਂ
ਉਹ
ਹੈਂ?
ਫੇਰ ਕਰਾਂਗੇ। ਐ ਮਹੀਨਾ ਤੇ 14 ਦਿਨ ਹੀ ਗਿਆ ਦੇਸੀ।
ਨਹੀਂ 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 ਨਹੀਂ, ਇਹ ਕੰਮ ਤਾਂ ਲਗਾਤਾਰ ਹੀ ਆ ਗਿਆ।
ਨਹੀਂ, ਹੁਣ ਉਹ ਲਗਾਤਾਰ ਹੀ ਲੱਗਣਾ ਵਾ ਤੇ।
ਅੱਛਾ, ਆਖਣ ਡਈ ਨਾ ਸਾਉਣ ਦਾ ਮਹੀਨਾ ਆ ਜਾਣਾ।
ਹੂੰ, ਮੈਂ ਪੁੱਛਣ ਡਈ ਆ।
ਹੈਂ।
ਹਾਂ, ਮੈਂ ਉਹਨਾਂ ਵੇ ਮੀਂਹ ਆ ਜਾਇਆ ਕਰੇ ਰੋਜ਼ ਹੀ।
ਨਹੀਂ, ਮੀਂਹ ਕਦੇ ਕਿੰਨਾ ਕਾਈ ਲੱਗਾ,
ਇੰਨਾ ਕੁ ਪੈਣ ਡਿਆ।
ਹੂੰ।
ਜਿੰਨਾ ਕੱਲ ਪਰਸੋਂ ਪਿਆ, ਇਹ ਤੋਂ ਵੱਧ ਨਹੀਂ ਪੈਣਾ।
ਆਹੋ।
ਬਹੁਤ ਮੀਂਹ,
ਨਹੀਂ, ਇਹ ਤੋਂ ਤਾਂ ਘੱਟ ਹੀ ਪੈਣਾ ਹੁਣ।
ਬਹੁਤ ਮੀਂਹ ਪਿਆ।
ਪੈ ਗਿਆ ਸੀ ਜਿੰਨਾ ਪਾਣੀ ਹੈਗਾ ਰੱਬ ਦਾ।
ਥੋੜਾ ਪਿਆ
ਇਹ ਥਾਂ ਵਾ, ਇੰਨੇ ਥਾਂ 'ਚ ਬਣਨੀ ਆ।
ਆ ਉੱਚਾ ਕਰਕੇ ਉਧਰ ਨੂੰ ਨਿਆਣ ਸੀ ਨਾ ਪਿਆ, ਸੁੱਕ ਗਿਆ।
ਹਾਂ, ਆਹ ਸਖਤੀ ਸੀ ਨਾ ਮਿੱਟੀ।
ਉਧਰ ਨੂੰ ਨਿਆਣ ਸੀ ਨਾ ਉੱਚਾ।
ਮਿੱਟੀ ਸਖਤੀ ਨਾ।
ਹੂੰ
ਉਹ ਪਈ ਸੀ ਨਾ ਜੇਸੀਬੀ ਨਾਲ।
ਹੂੰ।
ਨਹੀਂ, ਨਾਲੇ ਪਾਣੀ ਕੱਢਤਾ ਸੀ ਨਾ ਮੈਂ ਸਾਰਾ ਨਹਿਰ ਨੂੰ,
ਇੱਥੇ ਕਰਤਾ।
ਨਹਿਰ ਨੂੰ ਨਿਕਲ ਜਾਂਦਾ। ਆਪਾਂ ਨਹਿਰ ਨਹੀਂ ਨਾ ਪੂਰੀ ਸਰਕਾਰੀ ਥਾਂ, ਉਹ ਉੱਦਾਂ ਰਹਿਣ ਤਾ।
ਸਮਝੀ ਤਾਂ ਉਹ ਨੰਗੇ ਪੈਰੀ ਆਏ ਤੇ ਉਹਦੇ ਉਹਦੇ ਰਗੜ ਲੱਗ ਜਾਣੀ।
ਪੈਰ ਛਿੱਲ ਜਾਣੇ ਇਹਦੇ।
ਉੱਦਾਂ ਸਾਡਾ ਇਰਾਦਾ ਸੀ ਮਾੜੀ ਮਾੜੀ ਪੂਰ ਕੇ ਬੂਟੇ ਲਾਉਂਦਾ, ਪਰ ਹੁਣ ਆਪਾਂ ਨੂੰ ਲੱਗ ਗਿਆ ਪਤਾ ਕਿ ਮੀਂਹ ਦਾ ਪਾਣੀ ਨਿਕਲਣਾ ਵਾ, ਹੁਣ ਪੂਰਨੀ ਨਹੀਂ ਆਪਾਂ। ਹੁਣ ਇੱਕ ਕੰਮ ਕਰਾਂਗੇ ਕਿ ਬੋਰ ਕਰਾਂਗੇ ਉਹ 'ਚ ਇੱਕ ਦੋ,
ਬੰਬੀ ਬੰਬੀ ਦਾ
ਜਿਹੜਾ ਮੀਂਹ ਦਾ ਪਾਣੀ ਜਾਊਗਾ ਉਹ 'ਚ, ਕਿਉਂਕਿ ਜਿਹੜਾ ਪਾਣੀ ਵੇਸਟ ਹੁੰਦਾ ਪਾਣੀ ਮੀਂਹ ਦਾ, ਉਹ ਤਾਕਤ ਵਾਲਾ ਹੀ ਆ, ਧਰਤੀ ਜਾਊਗਾ। ਤੇ
ਹੂੰ
ਨਹੀਂ ਕਿੱਥੋਂ ਤੂੰ ਕਰਨ ਡਿਆ।
ਹੁਣ ਪੱਕੇ, ਹੁਣ ਲੋਕਾਂ ਨੇ ਪੱਕੇ ਘਰ ਬਣਾਉਣੇ ਆ ਤੇ ਤਾਂ ਹੀ ਧਰਤੀ ਪਾਣੀ ਥੱਲੇ ਆ ਜਾਈ ਜਾਂਦਾ ਵਾ, ਪਰ ਡੂੰਘਾ ਜਿਹੜਾ ਪਾਣੀ ਜੀਰਦਾ ਨਹੀਂ ਆ।
ਹੂੰ। ਹਾਂ, ਗਟਰਾਂ ਦਾ ਜਾਂਦਾ ਨਾ।
ਗਟਰਾਂ ਦੇ ਲੋਕਾਂ ਨੇ ਗਟਰਾਂ ਦੇ ਪਾਇਆ, ਗੰਦ ਹੀ ਪਾਉਣ ਡੇ ਵਿੱਚ।
ਇਹ ਉਹਦੇ ਵਿੱਚ ਗਟਰਾਂ ਦਾ ਪੈਂਦਾ,
ਜਿਹੜਾ ਚੰਗਾ ਪਾਣੀ ਉਹ ਥੋੜ੍ਹਾ ਪਾਉਣ ਡੇ।
ਗਟਰਾਂ ਦਾ ਪੈਣ ਡਿਆ।
ਹਾਂ, ਚੰਗਾ ਪਾਣੀ ਥੋੜ੍ਹਾ ਪਾਉਣ ਡੇ। ਜਿਹੜਾ ਮੀਂਹ ਦਾ ਪਾਣੀ ਇਹ ਤਾਂ ਬਹੁਤ ਤਾਕਤ ਵਾਲਾ।
ਤੂੜੀ ਇਹਦੇ ਚ ਪਾਉਣੀ ਕਿ ਜਾਂ ਏਦਾਂ ਹੀ ਰੱਖਣਾ, جیہڑی اپر لپائی ہونی اے۔
ਜਾਂ ਫਿਰ ਉਹ ਕਰਾਂਗੇ، ਫਿਲਟਰ ਕਰ ਲਾਂਗੇ ਪਾਣੀ ਉਹਨੂੰ۔ ਪਾਣੀ ਫਿਲਟਰ ਲਾਉਂਦਾ ਕਰਾਂ ਲਾ ਲਾਂਗੇ।
ਚੀਕਣੀ ਮਿੱਟੀ ਕਿੱਥੋਂ ਆਊ?
ਤੇ ਆਹ ਬਣਾਈ ਆ ਜੀ, ਘਾਣੀ ਨੂੰ ਆਂਹਦੇ ਆ। ਉੱਥੇ ਆਪਾਂ ਟੋਆ ਪੁੱਟ ਕੇ ਤੇ ਪਾਇਆ ਵਾ ਪਾਣੀ, ਜਦੋਂ ਬੱਤੀ ਆਉਂਦੀ ਹੈ ਬੰਬੀਆਂ ਵਾਲੀ, ਉਹ ਭਰ ਲਈਦਾ ਵਾ। ਉਹ ਉੱਥੇ ਵੀ ਲੰਮਾ ਪੈਪ ਪਾ ਕੇ ਘਰੋਂ। ਤੇ ਇਹ ਕੀਤਾ ਥੋੜ੍ਹਾ ਜਿਹਾ, ਕੱਲ੍ਹ ਨੂੰ ਆਪਾਂ ਲਾਵਾਂਗੇ ਇੱਥੇ ਬਲਬ ਬੁਲਬ, ਤੇ ਹੋ ਸਕੇ ਤੇ ਗੱਡਾਂਗੇ, ਉਹ ਤੰਬੂ ਜਿਹਾ ਬਣਾਵਾਂਗੇ ਰਹਿਣ ਵਾਸਤੇ। ਉਦੋਂ ਤਾਂ ਆਪਾਂ ਤਾਇਆ ਜੀ ਇੱਥੇ ਸੌਂਦੇ ਰਾਤ ਨੂੰ ਨੀਹਾਂ ਵਿੱਚ ਹੀ। ਘੜੀ ਕੁ ਨੂੰ ਰੋਟੀ ਖਾ ਕੇ ਨਾ ਇੱਥੇ ਆ ਜਾਣਾ। ਡੈਡੀ ਵੀ ਇੱਥੇ ਕਈ ਵਾਰ ਆ ਜਾਂਦੇ ਹੁੰਦੇ। ਸੌਣਾ ਕਿੱਥੇ, 12-1 ਤਾਂ ਵੱਜ ਜਾਂਦਾ ਇੱਦਾਂ ਹੀ ਜਾਗਦੇ ਜੁਗਦੇ ਹੀ ਸਾਨੂੰ, ਤੇ 3-4 ਵਜੇ ਡੈਡੀ ਉੱਠ ਖਲੋਂਦੇ ਆ। ਤੇ ਨਿਗਾਹ ਤਾਂ ਰਹਿੰਦੀ ਰਹਿੰਦੀ ਹੈ ਚਾਰੇ ਪਾਸੇ। ਤੇ ਇੱਥੋਂ ਘਰ ਆ, ਆਪਣੇ ਘਰ ਸਾਰੇ, ਆ ਵੀ ਗੁਆਂਢੀਆਂ ਦੇ ਘਰ। ਬਾਕੀ ਜੋ ਜੋ ਵੀ ਹੋਊਗਾ ਨਾਲ ਤੁਹਾਨੂੰ ਵਲੌਗ ਰਾਹੀਂ ਦੱਸੀ ਜਾਵਾਂਗੇ। ਬਸ ਸਾਨੂੰ ਥੋੜ੍ਹਾ ਜਿਹਾ ਸੁਝਾਅ ਦਿਓ। ਇੱਕ ਤਾਂ ਹੁਣ ਗਾਡਰ ਚਾਹੀਦੇ ਆ, ਉਹ ਵੇਖੇ ਏਦਾਂ ਆਪਾਂ, ਜੇ ਸਾਨੂੰ ਠੀਕ ਆ। ਜੇ ਕਿਸੇ ਕੋਲ ਘਰ ਕੋਈ ਵੀ ਢਾਉਣ ਡਿਆ ਵਾ ਤੇ ਗਾਡਰ ਤੇ ਜਾਂ ਟਾਇਲਟ ਤੇ ਬਾਲੇ ਕਿਸੇ ਕੋਲ ਹੈਗੇ ਆ, ਤੂੰ ਸਾਨੂੰ ਕਮੈਂਟ ਕਰਕੇ ਦੱਸੇ, ਫਿਰ ਉਹਨਾਂ ਅਸੀਂ ਰਾਬਤਾ ਕਾਇਮ ਕਰ ਲਾਂਗੇ ਤੇ ਫਿਰ ਸੌਦਾ ਵੱਜ ਜੂਗਾ ਤੇ ਲੈ ਆਵਾਂਗੇ ਗਾਡਰ, ਟਾਇਲਟ ਤੇ ਬਾਲੇ। ਤੇ ਬੂਹਾ ਅਸੀਂ ਇੱਕ ਲੈਂਦਾ ਵਾ, ਇੱਕ ਤੇ ਬਾਕੀ ਲਿਆਉਣੇ ਆ ਜੀ। ਇਹ ਵੇਖਣ ਨੂੰ ਲੱਗਦਾ ਕਿ ਨਿੱਕਾ ਜਿਹਾ ਪੋਰਸ਼ਨ ਵਾ, ਇੱਥੇ ਤੱਕ ਆਉਣਾ ਵਾ ਵਿਹੜਾ। ਤੇ ਇੱਥੇ ਬਣਾਵਾਂਗੇ ਆਪਾਂ ਐਂਟਰੀ, ਪੁਰਾਣੇ ਟਾਈਮ ਦੀ ਗੇਟ ਐਂਟਰੀ। ਆਹ ਸਾਡਾ ਵਿਹੜਾ ਬਣੂਗਾ। ਐਂ ਦੀ ਪੌੜੀਆਂ ਵੀ ਚੜ੍ਹਨਗੀਆਂ ਕੱਚੀਆਂ। ਬਾਕੀ ਜੋ ਜਿੱਦਾਂ ਬਣੀ ਜਾਊਗਾ, ਉਸ ਹਿਸਾਬ ਨਾਲ ਮਾਡਲ ਤਿਆਰ ਹੋਈ ਜਾਊਗਾ। ਤੇ ਉਹ ਮਿਸਤਰੀ ਸਾਹਿਬ ਉਹਨੂੰ ਬਹੁਤ ਸਿਆਣੇ ਆ, ਉਹਨਾਂ ਪਹਿਲਾਂ ਵੀ ਘਰ ਬਣਾਏ ਆ। ਤੇ ਸਾਨੂੰ ਤਾਂ ਲੱਗਦਾ ਕੰਮ ਰੁਕ ਜਾਣਾ ਵਾ, ਤੇ ਕੰਮ ਚਲੋ ਨਹੀਂ ਰੁਕਿਆ। ਇੱਕੇ ਦਿਨ ਹੀ ਬਸ ਮੀਂਹ ਕਰਕੇ ਫਿਰ ਪਿੰਡ ਚਲ ਗਏ ਮਿਸਤਰੀ ਤੇ ਹੁਣ ਆ ਗਏ ਆ। ਇੱਧਰ ਹੋ ਰਹੀ ਆ ਤਿਆਰੀ ਮਿਸਤਰੀਆਂ ਨੂੰ ਰੋਟੀ ਦੇਣ ਦੀ।
ਤੇ ਇੱਥੇ ਆਪਾਂ ਪੈਕ ਕਰਕੇ ਰੋਟੀ ਦੇਣੀ ਆ, ਸਲਾਦ ਕੱਟਿਆ ਜਾ ਰਿਹਾ ਵਾ। ਰੋਟੀ ਪੈਕ।
ਲਿਆਂਦੇ ਨਵੇਂ ਕੱਪ, ਗਲਾਸ, ਬੜਾ ਖਲਾਰਾ ਪਿਆ।
ਹਾਂ, ਆਹ ਸਾਰੇ ਅੰਬ ਨੇ, ਅੰਬ ਕਿੰਨੇ ਲੈ ਲਏ ਆ?
ਹੈਂ?
2 ਕਿਲੋ ਲਏ?
ਆਹੋ, ਉਹਨਾਂ ਨੇ 2 ਕਿਲੋ ਦੇ ਤੇ।
ਆਹ ਲਿਆਂਦੇ ਆ ਟਾਂਡਿਓਂ ਕੱਪ। ਤੇ ਇਹ ਸਲਾਦ ਗੰਢੇ ਦਾ ਤੇ ਟਿਫਨ ਪੈਕ ਹੋਣ ਡਿਆ। ਫਿਰ ਉਹਨਾਂ ਨਹਾ ਧੋ ਕੇ ਉੱਥੇ ਪਿੰਡ ਦੇ ਇੰਤਜ਼ਾਮ ਕੀਤਾ ਵਾ ਰਹਿਣ ਦਾ। ਉੱਥੇ ਵੀ ਤਿੰਨ ਕਮਰੇ ਆ ਤੇ ਇੱਕ ਲੈਂਟਰ ਵਾਲਾ ਵਾ, ਦੋ ਬਾਲਿਆਂ ਵਾਲੇ ਆ। ਪੱਖੇ ਪੁੱਖੇ ਲੱਗੇ, ਲੈਟਰੀਨ ਬਾਥਰੂਮ ਬਣਿਆ। ਤੇ ਜਿੱਥੇ ਸਮਰੀਤ ਦੀ ਫੋਟੋ ਲੱਗੀ ਨਾ, ਪਾਈ ਆਪਾਂ ਦਰਵਾਜ਼ੇ ਦੀ ਨਾ ਪੁਰਾਣੇ ਦੀ, ਉਹਦੇ ਲਾਗੇ ਘਰ ਵਾ।
ਉਹ ਬੜਾ ਸੋਹਣਾ, ਮੈਂ ਵੇਖਣ ਜਾਣਾ।
ਉਹ ਵੀ ਕਿਸੇ ਦਿਨ ਆਪਾਂ ਤੁਹਾਨੂੰ ਵਿਖਾ ਲਾਂਗੇ, ਕੱਲ੍ਹ ਜਾਂ ਪਰਸੋਂ ਤੱਕ। ਪੁਰਾਣੀ ਲੁੱਕ ਵਾ ਬੜੀ, ਜੈਲਦਾਰਾਂ ਦੇ ਘਰ ਵਾ ਸਾਡੇ ਪਿੰਡ।
ਕੰਮ ਕਰਕੇ ਖੜੇ ਆ, ਪਤਾ ਕਿੰਨੀ ਗਰਮੀ ਲੱਗਣ ਡਈ।
ਉਹਨਾਂ ਜਾ ਕੇ ਨਹਾ ਕੇ ਤੇ ਫਿਰ ਰੋਟੀ ਖਾਣੀ ਆ। ਮੈਂ ਵੀ ਫਿਰ ਪਿੰਡੋਂ ਹੋਵਾਂ ਨਾ, ਮੈਂ ਲਿਆਵਾਂ ਆਲੂ।
ਆਹ ਟਿਫਨ ਮੇਰੀ ਮਾਸੀ ਕੇ ਪਿੰਡੋਂ ਆਇਆ। ਜਦੋਂ ਸ਼ੁਭ ਹੋਇਆ ਸੀਗਾ ਨਾ, ਉਦੋਂ ਮੈਂ ਰੋਟੀ ਲੈ ਕੇ ਉੱਥੋਂ ਆਈ ਸੀਗੀ। ਬਾਅਦ ਚ ਟਿਫਨ ਨਹੀਂ ਪਹੁੰਚਾਇਆ। ਹੁਣ ਮਾਸੀ ਇਹਦੇ 'ਚ ਵੇਖ ਲਿਆ ਕਰੂਗੀ, ਓਦਾਂ ਨਹੀਂ ਪਹੁੰਚਣਾ।
ਮਾਸੀ ਜੀ, ਆਹ ਵੇਖੋ ਟਿਫਨ ਤੁਹਾਡਾ ਸਾਂਭ ਕੇ ਰੱਖਿਆ ਸੀ।
ਆਹੋ। ਤੇ ਹੁਣ ਅਸੀਂ ਮਿਸਤਰੀਆਂ ਨੂੰ ਰੋਟੀ ਪਾ ਕੇ ਦੇਣ ਲੱਗੇ ਇਹਦੇ 'ਚ।
ਕਿਉਂਕਿ ਤੁਹਾਡੇ ਨਿਆਣੇ ਤੇ ਹੁਣ ਕੈਨੇਡਾ ਸਾਰੇ। ਤੁਹਾਡੇ ਕੰਮ ਨਹੀਂ ਕੋਈ।
ਪੈਸੇ ਵਾਧੂ ਤੁਹਾਡੇ ਕੋਲ, ਕੋਈ ਚੱਕਰ ਨਹੀਂ ਹੈਗਾ।
ਤੁਹਾਡੇ ਕੋਲ ਪੈਸੇ ਵਾਧੂ ਆ। ਸਾਡੇ ਵੀ ਚੱਕਰ। ਇੱਕ ਤਾਂ ਹੋਰ ਗਿਫਟ ਕਰ ਦਿਓ ਮਾਸੀ ਨੂੰ।
ਗਿਫਟ ਉਹ ਵੀ ਮੰਗ ਮੰਗ ਕੇ।
ਹਾਂ।
ਹੋਰ।
ਮਾਸੀ।
ਹਾਂ, ਮਾਸੀ।
ਹਾਂ, ਮਾਂ ਜੈਸੀ। ਤੇ ਮਾਂ ਕੋਲੋਂ ਫਿਰ ਮੰਗ ਕੇ ਚੀਜ਼ ਲੈ ਲਈ।
ਤੇ ਹੋਰ।
ਤੇ ਆਹ ਨਾਲ ਦੁੱਧ।
ਬਿਨਾਂ ਮੰਗਿਆ ਤੇ ਮਾਂ ਦੁੱਧ ਵੀ ਨਹੀਂ ਦਿੰਦੀ ਬੱਚੇ ਨੂੰ।
ਅਸੀਂ ਮਿਸਤਰੀਆਂ ਨੂੰ ਦੇਣ ਡਏ ਆਂ।
ਹੈਂ?
ਅਸੀਂ ਮਿਸਤਰੀਆਂ ਨੂੰ ਦੇਣ ਡਏ ਆਂ।
ਆਹੋ।
ਇਹ ਚਾਹ ਜੋਗਾ ਦੁੱਧ, ਹੁਣ ਜਾ ਕੇ ਪੀਣੀ ਆ ਨਾ, ਸਵੇਰੇ ਫੇਰ ਪੀਣੀ ਆ। ਚਲੋ, ਬਾਕੀ ਫੇਰ ਕਰਾਂਗੇ ਅਗਲੇ ਵਲੌਗ 'ਚ ਗੱਲਾਂ ਬਾਤਾਂ।
ਇੱਕ ਤੇ ਗਰਮੀ ਬੜੀ, ਦੁੱਧ ਹੀ ਬੜਾ ਘਟਾਤਾ।
ਚਲੋ, ਕੋਈ ਮੱਝ ਸੂ ਪੈਣੀ ਦੂਜੀ ਹੋਰ।
ਇਹ ਰੋਟੀ ਦੇ ਤੀ, ਰੋਟੀਆਂ ਤੇ ਪਾਈਆਂ ਨਹੀਂ।
ਰੋਟੀਆਂ ਪਾ ਦੇ।
ਹਾਂ, ਮੈਂ ਕਿਹਾ ਘੱਟ ਕਿੱਦਾਂ ਗਿਆ ਸਮਾਨ।
ਬਾਕੀ ਕਰਾਂਗੇ ਹੋਰ ਗੱਲਾਂ ਬਾਤਾਂ ਅਗਲੇ ਵਲੌਗ। Okay, bye, Tata.